ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਅੱਜ ਦੋ ਨਗ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ। ਦੋਵੇਂ ਦੋਸਤੋ ਇਹ ਕੱਟੀਆਂ ਹੋਣਗੀਆਂ ਨੀਲੀ ਰਾਵੀ ਨਸਲ ਦੇ ਵਿੱਚ। ਦੋਵੇਂ ਵੈਸੇ ਸਾਫ ਸੁਥਰੀਆਂ ਹੋਣਗੀਆਂ, ਥਣ ਥੁਣ ਐਨ ਤੁਹਾਨੂੰ ਦੋਸਤੋ ਸਾਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਠੀਕ ਹੈ ਜੀ, ਬਾਕੀ ਤਸੱਲੀ ਕਰ ਲਿਓ। ਵੈਸੇ ਨਗ ਦੋਵੇਂ ਤੋਰ ਲਾਂਗੇ, ਰੇਟ ਬਾਈ ਤੋਂ ਪੁੱਛ ਲਾਂਗੇ ਤੇ ਜਿਹੜਾ ਰੇਟ ਤੁਹਾਨੂੰ ਫਿੱਟ ਬੈਠੇ ਜਾਂ ਜਿਹੜੀ ਕੱਟੀ ਤੁਹਾਨੂੰ ਫਿੱਟ ਬੈਠੇ ਉਹਦਾ ਸੌਦਾ ਕਰ ਲਿਓ, ਠੀਕ ਹੈ। ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ?
ਵਧੀਆ ਜੀ, ਠੀਕ ਠਾਕ।
ਪਸ਼ੂ ਵਿਕਰੀ ਵਾਸਤੇ ਹੀ ਆਉਂਦੇ ਹਨਾ?
ਹਾਂਜੀ ਹਾਂਜੀ ਵੀਰੇ, ਆਈ ਜਾਂਦੇ ਆ।
ਠੀਕ ਹੈ। ਅੱਛਾ, ਦੋ ਨਗ ਅੱਜ ਹੈਗੇ ਆ ਹਨਾ?
ਹਾਂਜੀ, ਦੋ ਨਗ ਹੈਗੇ ਆ ਜੀ।
ਠੀਕ ਹੈ। ਅੱਛਾ, ਨਾਂ ਦੱਸ ਦੀ ਆਪਣਾ ਇੱਕ ਵਾਰ।
ਨਾਮ ਮੇਰਾ ਸਿਕੰਦਰ ਸਿੰਘ ਹੈ ਜੀ, ਪਿੰਡ ਕਾਲੀਏ ਵਾਲਾ।
ਠੀਕ ਹੈ।
ਹਾਂਜੀ।
ਤੇ ਮੰਨ ਕੇ ਚਲੋ ਵੀ ਬਿਨਾਂ ਵੀਡੀਓ ਤੋਂ ਵੀ ਕੋਈ ਨਾ ਕੋਈ ਪਸ਼ੂ ਖੜਾ ਹੀ ਹੁੰਦਾ ਹਨਾ?
ਹਾਂਜੀ ਹਾਂਜੀ, ਆਪਣੇ ਕੋਲ ਹੁੰਦਾ ਹੀ ਹੈ ਜੀ।
ਰੂਟੀਨ ਚ ਹੀ ਹੁੰਦੇ ਆ।
ਹਾਂਜੀ।
ਤੇ ਇਧਰਲੇ ਪਾਸੇ ਛੋਟੀ ਕੱਟੀ ਬਾਈ ਖੜੀ ਹੈ ਇੱਕ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੈਗੀ ਆ ਤੇਰਾਂ ਚੌਦਾਂ ਮਹੀਨੇ ਦੀ ਹੈਗੀ ਆ।
ਤੇਰਾਂ ਚੌਦਾਂ ਮਹੀਨੇ ਉਮਰ।
ਤੇਰਾਂ ਕੁ ਮਹੀਨੇ ਦੀ, ਹਾਂ।
ਠੀਕ ਹੈ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ, ਬਾਕੀ ਫੇਸ ਕੁਆਲਿਟੀ ਚੰਗੀ ਹੈ, ਅੱਖਾਂ ਦੋਵੇਂ ਨੀਲੀਆਂ। ਖੋਲ ਲੈ ਇਹਨੂੰ। ਰੇਟ ਕੀ ਰੱਖਿਆ ਇਹਦਾ?
ਰੇਟ ਇਹਦਾ ਉਨੱਤੀ ਹਜ਼ਾਰ।
ਉਨੱਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਉਨੱਤੀ ਹਜ਼ਾਰ ਰੇਟ ਇਹ ਪਹਿਲੇ ਨੰਬਰ ਵਾਲੀ ਕੱਟੀ ਦਾ। ਢਾਂਚਾ ਸੋਹਣਾ, ਵੈਸੇ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੋਊਗੀ। ਕੱਟੀ ਚੰਗੀ ਆ, ਸਾਂਭਣ ਵਾਲੀ ਆ। ਫੇਸ ਕੁਆਲਿਟੀ ਦੋਸਤੋ ਚੰਗੀ ਆ, ਸਿੰਗ ਵੈਸੇ ਗੋਲ ਕਰੀ ਆਉਂਦੀ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣੀ ਆ। ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਦੋਸਤੋ, ਠੀਕ ਹੈ ਜੀ। ਤੇ ਕੱਟੀ ਦੋਸਤੋ ਵੈਸੇ ਸਾਫ ਸੁਥਰੀ ਹੋਊਗੀ, ਇਹ ਪਹਿਲੇ ਨੰਬਰ ਵਾਲੀ ਆ। ਇੱਕ ਸਾਲ ਉਮਰ ਹੈ ਬਈ ਇਹਦੀ?
ਤੇਰਾਂ ਕੁ ਮਹੀਨੇ।
ਤੇਰਾਂ ਕੁ ਮਹੀਨੇ ਤਕਰੀਬਨ ਉਮਰ ਹੈ, ਠੀਕ ਹੈ ਜੀ। ਤੇ ਥਣ ਥੁਣ ਚੰਗੇ ਆ। ਤੇ ਇਹ ਆ ਲਓ ਦੋਸਤੋ, ਤਿੰਨ ਥਣ ਬਲੈਕ ਹੈ ਜੀ, ਇੱਕ ਥਣ ਗੁਲਾਬੀ ਹੈ ਇਹਦਾ। ਪੁੜੇ ਪਾੜੇ ਸੋਹਣੇ ਆ। ਤੇ ਉਨੱਤੀ ਹਜ਼ਾਰ ਬਾਈ ਨੇ ਰੇਟ ਰੱਖਿਆ, ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਕੱਟੀ ਪਸੰਦ ਆਵੇ, ਨੰਬਰ ਬਾਈ ਦਾ ਸਕਰੀਨ ਤੇ ਆ। ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਈ ਆ। ਇਸ ਤੋਂ ਇਲਾਵਾ ਇੱਕ ਵੱਡੀ ਕੱਟੀ ਆ ਬਾਈ ਆਪਣੇ ਕੋਲੇ।
ਹਾਂਜੀ, ਇੱਕ ਆਪਣੇ ਕੋਲ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੈਗੀ ਹੈ ਡੇਢ ਕੁ ਸਾਲ ਦੀ ਆ।
ਡੇਢ ਸਾਲ ਦੀ ਖੀਰੀ ਹੋਣੀ ਹੈ ਨਾ?
ਖੀਰੀ ਹੈ ਜੀ ਦੰਦੋਂ ਹਜੇ।
ਖੋਲ ਲਿਆ ਇਹਨੂੰ ਵੀ। ਦੋਸਤੋ ਦੰਦੋਂ ਖੀਰੀ ਆ, ਡੇਢ ਕੁ ਸਾਲ ਦੇ ਘੇਰ ਦੇ ਵਿੱਚ ਉਮਰ ਹੈ। ਮਾਰਕਿੰਗ ਬਿਲਕੁਲ ਜਾਇਜ਼ ਹੀ ਹੋਊਗੀ ਜਿੰਨੀ ਕਿ ਚਾਹੀਦੀ ਹੈ। ਰੇਟ ਬਈ ਇਹਦਾ ਕੀ ਰੱਖਿਆ?
ਰੇਟ ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ।
ਠੰਡੀ ਸੀਲ ਬਹੁਤ ਆ, ਜਿੰਨੀ ਕਹਿ ਦੋ ਉਨੀ।
ਠੀਕ ਹੈ ਲੋ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਪੰਤਾਲੀ ਹਜ਼ਾਰ ਬਾਈ ਨੇ ਰੇਟ ਰੱਖਿਆ, ਠੀਕ ਹੈ ਜੀ, ਵਿੱਚੋਂ ਮਾਨਤਾਨ ਹੋ ਜਾਊਗਾ। ਉਮਰੋਂ ਡੇਢ ਸਾਲ ਹੈ ਤੇ ਦੰਦੋਂ ਖੀਰੀ ਹੈ, ਵੈਸੇ ਸੰਭੀ ਹੈ, ਕੱਟੀ ਚੰਗੀ ਹੈ। ਸਿੰਗ ਸੁੰਗ ਦੋਸਤੋ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ। ਤੇ ਲੈ ਚੱਲ ਬਈ ਉੱਥੇ। ਵੈਸੇ ਝੋਟੀ ਹੈ ਦੋਸਤੋ ਸੀਲ ਸ਼ਰੀਫ ਜੀ ਹੋਊਗੀ। ਪੰਤਾਲੀ ਹਜ਼ਾਰ ਰੇਟ ਰੱਖਿਆ ਬਾਈ ਨੇ, ਵੈਸੇ ਢਾਂਚਾ ਸੋਹਣਾ ਤੇ ਸੰਵੀ ਹੈ ਇਹ ਝੋਟੀ। ਡੇਢ ਕੁ ਸਾਲ ਦੇ ਘੇਰ ਦੇ ਵਿੱਚ ਉਮਰ ਹੈ। ਥਣ ਵਧੀਆ ਚਾਰ ਨਿਖੜਵੇ ਹੋਣਗੇ, ਥਣ ਤੁਹਾਨੂੰ ਦੋਸਤੋ ਦਿਖਾ ਦਿੰਨਾ, ਠੀਕ ਹੈ। ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਚੰਗੀ ਹੈ ਜੀ। ਥਣ ਵਧੀਆ ਦੋਸਤੋ ਚਾਰ ਨਿਖੜਵੇ ਹੋਣਗੇ ਤੇ ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੋਊਗੀ। ਤੇ ਫੇਸ ਕੁਆਲਿਟੀ ਵੀ ਇਸ ਝੋਟੀ ਦੀ ਚੰਗੀ ਹੈ। ਫੇਸ ਤੇ ਸਿੱਧਾ ਪਟਾ ਹੋਊਗਾ ਤੇ ਚਾਰੇ ਪੈਰਾਂ ਤੇ ਹੀ ਮਾਰਕਿੰਗ ਹੋਊਗੀ। ਬਾਕੀ ਪੂਛ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਪੰਤਾਲੀ ਹਜ਼ਾਰ ਦੋਸਤੋ ਰੇਟ ਰੱਖਿਆ ਬਾਈ ਨੇ, ਵਿੱਚੋਂ ਮਾਨਤਾਨ ਵੀ ਹੋ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਨਗ ਦੋਸਤੋ ਪਸੰਦ ਆਉਣ ਤਾਂ ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।